ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਰਾਜਸਥਾਨ ਦਾ ਟੂਰ, ਜਿਸ ਦੇ ਵਿੱਚ ਮੇਰੇ ਨਾਲ ਸਾਡੇ ਕਲੱਬ ਪੰਜਾਬੀ ਐਡਵੈਂਚਰਸ ਦੀਆਂ ਫੀਮੇਲ ਰਾਈਡਰਸ ਵੀ ਨਾਲ ਰਹਿਣਗੀਆਂ, ਜਿਨ੍ਹਾਂ ਦੇ ਵਿੱਚ ਮੈਡਮ ਸਰਬਜੀਤ ਕੌਰ, ਸ਼ਵੀਨਾ ਬਰਾੜ, ਪ੍ਰਦੀਪ ਰਿਸ਼ਪਾਲ, ਕੇਪੀ ਨਰੇਸ਼ ਪਠਾਨੀਆ ਵੀ ਸ਼ਾਮਲ ਰਹਿਣਗੇ। ਤੇ ਆਜੋ ਚੱਲਦੇ ਹਾਂ ਰਾਜਸਥਾਨ ਦੇ ਟੂਰ ਦੇ ਉੱਤੇ। ਬਠਿੰਡੇ ਤੋਂ ਚੱਲ ਕੇ ਸਿਰਸਾ ਵਿੱਚ ਦੀ ਹੁੰਦੇ ਹੋਏ ਨੌਰ ਭਾਦਰਾ ਹੋ ਕੇ ਅਸੀਂ ਇਸ ਵੇਲੇ ਪਹੁੰਚੇ ਹਾਂ ਸਾਲਾਸਰ ਵਿਖੇ ਤੇ ਸਾਲਾਸਰ ਦੀ ਇੱਕ ਧਰਮਸ਼ਾਲਾ ਦੇ ਵਿੱਚ ਅਸੀਂ ਇੱਥੇ ਸਟੇ ਕੀਤਾ ਹੈ। ਰਸਤੇ ਦੇ ਵਿੱਚ ਫੀਮੇਲ ਰਾਈਡਰਸ ਨੇ ਖੂਬ ਮਸਤੀ ਕੀਤੀ ਤੇ ਇੰਜੋਏ ਕੀਤਾ ਤੇ ਇਸ ਤਰ੍ਹਾਂ ਅਸੀਂ ਘੁੰਮਦੇ ਘੁਮਾਉਂਦੇ ਅ, ਅੱਗੇ ਵੱਧਦੇ ਗਏ। ਰਸਤੇ ਦੇ ਵਿੱਚ ਸਰ੍ਹੋਂ ਦੇ ਬਾਗ, ਸਰ੍ਹੋਂ ਦੇ ਖੇਤ ਉਹ ਸਾਰੇ ਦੇਖੇ ਤੇ ਇਸ ਤੋਂ ਬਾਅਦ ਅਸੀਂ ਰਾਜਸਥਾਨ ਦੇ ਵਿੱਚ ਸਾਡੇ ਰਾਸ਼ਟਰੀ ਪੰਛੀ ਮੋਰ ਨੂੰ ਆਜ਼ਾਦ ਘੁੰਮਦੇ ਹੋਏ ਦੇਖਿਆ ਤੇ ਫਿਰ ਅਸੀਂ ਅੱਗੇ ਚਾਲੇ ਪਾ ਦਿੱਤੇ ਤੇ ਸਾਲਾਸਰ ਦੇ ਦਰਸ਼ਨ ਕਰਨ ਲਈ, ਸਾਲਾਸਰ ਧਾਮ ਦੇ ਦਰਸ਼ਨ ਕਰਨ ਦੇ ਲਈ ਅਸੀਂ ਰਵਾਨਗੀ ਪਾ ਦਿੱਤੀ ਧਰਮਸ਼ਾਲਾ ਤੋਂ ਤੇ ਸਾਲਾਸਰ ਧਾਮ ਦੇ ਵਿੱਚ ਦਰਸ਼ਨ ਕਰਨ ਲਈ ਗਏ। ਸਵੇਰੇ ਸਵੇਰੇ ਕੋਈ ਜ਼ਿਆਦਾ ਭੀੜ ਵੀ ਨਹੀਂ ਸੀ ਤੇ ਬੜੀ ਆਸਾਨੀ ਦੇ ਨਾਲ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਤਕਰੀਬਨ ਦਸ ਬਾਰਾਂ ਮਿੰਟਾਂ ਦੇ ਵਿੱਚ ਹੀ ਅਸੀਂ ਦਰਸ਼ਨ ਕਰਕੇ ਵਿਹਲੇ ਹੋ ਗਏ, ਜਦੋਂ ਕਿ ਆਮ ਤੌਰ 'ਤੇ ਇੱਥੇ ਔਰ ਘੱਟੋ ਘੱਟ ਘੰਟਾ ਦੋ ਘੰਟੇ ਤੇ ਪੰਜ ਚਾਰ ਘੰਟੇ ਵੀ ਲੱਗ ਜਾਂਦੇ ਆ ਤੇ ਬੜੇ ਆਰਾਮ ਦੇ ਨਾਲ ਅਸੀਂ ਅ, ਦਰਸ਼ਨ ਕੀਤੇ। ਉਸ ਤੋਂ ਬਾਅਦ ਅਸੀਂ ਸਾਰੇ ਸਾਥੀ ਸਾਲਾਸਰ ਦੀ ਮਾਰਕੀਟ ਦੇ ਵਿੱਚ ਘੁੰਮੇ। ਮਾਰਕੀਟ ਘੁੰਮਣ ਤੋਂ ਬਾਅਦ ਅਸੀਂ ਰਵਾਨਗੀ ਪਾ ਦਿੱਤੀ ਅੱਗੇ ਜਾਣ ਦੇ ਲਈ। ਅਸੀਂ ਇੱਥੋਂ ਅੱਗੇ ਸਾਂਭਰ ਜਾਵਾਂਗੇ, ਜਿੱਥੇ ਲੇਕ ਦੇ ਉੱਤੇ, ਜਿਹਨੂੰ ਸਾਲਟੀ ਲੇਕ ਵੀ ਕਹਿੰਦੇ ਆ, ਉੱਥੇ ਸਾਂਭਰ ਫੈਸਟੀਵਲ ਆਯੋਜਿਤ ਹੋ ਰਿਹਾ ਤੇ ਅਸੀਂ ਵੀ ਇਸ ਸਾਂਭਰ ਫੈਸਟੀਵਲ ਦਾ ਹਿੱਸਾ ਬਣਨ ਦੇ ਲਈ ਸਾਲਾਸਰ ਤੋਂ ਰਵਾਨਗੀ ਪਾ ਦਿੱਤੀ। ਕਾਫੀ ਭੀੜ ਭੜੱਕੇ ਵਿੱਚੋਂ ਹੁੰਦੇ ਹੋਏ ਅਸੀਂ ਪਹੁੰਚੇ ਸਾਂਭਰ ਲੇਕ ਤੇ ਇੱਥੇ ਸਾਂਭਰ ਫੈਸਟੀਵਲ ਦੇ ਵਿੱਚ ਪੂਰਾ ਰਾਜਸਥਾਨ ਹੀ ਉਮੜਿਆ ਹੋਇਆ ਸੀ। ਕਾਫੀ ਭੀੜ ਭੜੱਕਾ ਇੱਥੇ ਦੇਖਣ ਨੂੰ ਮਿਲਿਆ ਤੇ ਇੱਥੇ ਕਾਫੀ ਐਡਵੈਂਚਰਸ ਗੇਮਾਂ ਜਿਹੜੀਆਂ ਸੀਗੀਆਂ, ਉਹ ਪ੍ਰਸ਼ਾਸਨ ਦੇ ਵੱਲੋਂ ਕਰਵਾਈਆਂ ਜਾ ਰਹੀਆਂ ਸੀ। ਰਾਜਸਥਾਨ ਸਰਕਾਰ ਦੇ ਵੱਲੋਂ ਆਯੋਜਿਤ ਕੀਤੇ ਗਏ ਇਸ ਸਾਂਭਰ ਫੈਸਟੀਵਲ ਦੇ ਵਿੱਚ ਪੈਰਾਮੋਟਰਿੰਗ ਤੋਂ ਇਲਾਵਾ ਹੌਟ ਏਅਰ ਬਲੂਨ ਤੇ ਹੋਰ ਕਾਫੀ ਐਡਵੈਂਚਰਸ ਗੇਮਾਂ ਇੱਥੇ ਆਯੋਜਿਤ ਕੀਤੀਆਂ ਜਾ ਰਹੀਆਂ ਸੀ ਤੇ ਲੋਕ ਇਸ ਦਾ ਭਰਪੂਰ ਲੁਤਫ ਉਠਾ ਰਹੇ ਸੀ। ਤੇ ਅਸੀਂ ਰਾਜਸਥਾਨ ਦੇ ਕਲਚਰ ਨੂੰ ਐਕਸਪਲੋਰ ਕਰਨ ਦੇ ਲਈ ਇਸ ਮੇਲੇ ਦੇ ਵਿੱਚ ਪਹੁੰਚੇ ਤੇ ਸਾਨੂੰ ਇੱਥੇ ਪਹੁੰਚ ਕੇ ਵਾਕਈ ਰਾਜਸਥਾਨੀ ਕਲਚਰ ਦੇਖਣ ਨੂੰ ਮਿਲਿਆ। ਰਾਜਸਥਾਨ ਦੀ ਸਾਂਭਰ ਲੇਕ ਬਹੁਤ ਮਸ਼ਹੂਰ ਹੈ। ਜਿਸ ਤਰ੍ਹਾਂ ਗੁਜਰਾਤ ਦੇ ਵਿੱਚ ਰਣ ਆਫ ਕੱਛ ਬਹੁਤ ਮਸ਼ਹੂਰ ਹੈ, ਉਸੇ ਤਰ੍ਹਾਂ ਹੀ ਰਾਜਸਥਾਨ ਦੇ ਵਿੱਚ ਸਾਂਭਰ ਲੇਕ ਨੂੰ ਵੀ ਰਣ ਆਫ ਕੱਛ ਦੇ ਤੌਰ 'ਤੇ ਹੀ ਜਾਣਿਆ ਜਾਂਦਾ ਹੈ ਕਿ ਰਾਜਸਥਾਨ ਦਾ ਰਣ ਆਫ ਕੱਛ ਹੈ। ਤੇ ਇੱਥੇ ਬਹੁਤ ਵੱਡੀਆਂ ਝੀਲਾਂ ਨੇ, ਜਿੱਥੇ ਜਮ੍ਹਾਂ ਕੀਤੇ ਹੋਏ ਪਾਣੀ ਦੇ ਵਿੱਚੋਂ ਲੂਣ ਤਿਆਰ ਕੀਤਾ ਜਾਂਦਾ ਹੈ ਤੇ ਇੱਥੇ ਸਪੈਸ਼ਲ ਰੇਲਵੇ ਪਟੜੀਆਂ ਬਣਾਈਆਂ ਹੋਈਆਂ ਨੇ, ਜਿਹੜੀਆਂ ਲੇਕ ਦੇ ਵਿੱਚੋਂ ਇਕੱਤਰ ਕੀਤੇ ਲੂਣ ਨੂੰ ਲੈ ਕੇ ਜਾਂਦੀਆਂ ਨੇ ਤੇ ਅੱਗੇ ਉਹਨਾਂ ਨੂੰ ਰਿਫਾਈਨਡ ਕਰਨ ਦੇ ਲਈ ਫੈਕਟਰੀਆਂ ਦੇ ਵਿੱਚ ਭੇਜਿਆ ਜਾਂਦਾ ਹੈਗਾ।
स्वागत है।
ਪੰਜਾਬੀ ਐਡਵੈਂਚਰ ਕਲੱਬ ਦੇ ਸਾਥੀਆਂ ਨੇ ਸਾਂਭਰ ਫੈਸਟੀਵਲ ਦੇ ਵਿੱਚ ਭਰਪੂਰ ਮਸਤੀ ਕੀਤੀ ਤੇ ਇਸ ਫੈਸਟੀਵਲ ਦਾ ਆਨੰਦ ਮਾਣਿਆ ਤੇ ਰਾਜਸਥਾਨੀ ਕਲਚਰ ਨੂੰ ਦੇਖਿਆ। ਉੱਥੇ ਹੌਟ ਏਅਰ ਬਲੂਨ ਦੇ ਵਿੱਚੋਂ ਨਿਕਲਦੀਆਂ ਅੱਗ ਦੀਆਂ ਲਪਟਾਂ ਵੀ ਤੁਸੀਂ ਦੇਖ ਸਕਦੇ ਹੋ। ਇਹ ਜਿਸ ਤਰ੍ਹਾਂ ਜੈਸਲਮੇਰ ਦੇ ਵਿੱਚ ਇਹ ਨਜ਼ਾਰੇ ਦੇਖਣ ਨੂੰ ਮਿਲਦੇ ਨੇ, ਉਸੇ ਤਰ੍ਹਾਂ ਦੇ ਇਹ ਨਜ਼ਾਰੇ ਜਿਹੜੇ ਹੈਗੇ ਨੇ ਉਹ ਸਾਂਭਰ ਲੇਕ ਦੇ ਕੰਢੇ ਦੇ ਉੱਤੇ ਵੀ ਦੇਖਣ ਨੂੰ ਮਿਲਦੇ ਨੇ। ਇਹ ਸਰਕਾਰ ਦੇ ਵੱਲੋਂ ਪਿਛਲੇ ਚਾਰ ਸਾਲਾਂ ਤੋਂ ਇਹ ਫੈਸਟੀਵਲ ਸ਼ੁਰੂ ਕੀਤਾ ਗਿਆ ਹੈਗਾ। ਸਾਂਭਰ ਲੇਕ ਉਹ ਲੇਕ ਹੈ ਜਿੱਥੇ ਸਾਈਬੇਰੀਅਨ ਪੰਛੀ ਫਲੇਮਿੰਗੋ ਵੱਡੀ ਮਾਤਰਾ ਦੇ ਵਿੱਚ ਇੱਥੇ ਆਉਂਦੇ ਨੇ ਤੇ ਇੱਥੇ ਕੁਝ ਸਮਾਂ ਗੁਜ਼ਾਰਨ ਤੋਂ ਬਾਅਦ ਫਿਰ ਉਹ ਸਾਈਬੇਰੀਆ ਦੀ ਵਾਪਸੀ ਕਰਦੇ ਨੇ ਤੇ ਉਸੇ ਲੇਕ ਦੇ ਉੱਤੇ ਹੀ ਇਹ ਫੈਸਟੀਵਲ ਆਯੋਜਿਤ ਕੀਤਾ ਜਾਂਦਾ ਹੈ, ਸਾਂਭਰ ਫੈਸਟੀਵਲ। ਇੱਥੇ ਰਾਜਸਥਾਨ ਸਰਕਾਰ ਦੇ ਵੱਲੋਂ ਆਯੋਜਿਤ ਕੀਤੇ ਗਏ ਕਲਚਰਲ ਪ੍ਰੋਗਰਾਮ ਦੇ ਵਿੱਚ ਵੀ ਪੰਜਾਬੀ ਐਡਵੈਂਚਰ ਕਲੱਬ ਦੇ ਸਾਥੀਆਂ ਨੇ ਭਰਪੂਰ ਆਨੰਦ ਮਾਣਿਆ, ਨੱਚਿਆ, ਗਾਇਆ ਤੇ ਖੂਬ ਮਸਤੀ ਕੀਤੀ ਤੇ ਰਾਜਸਥਾਨੀ ਕਲਚਰ ਨੂੰ ਜਿਹੜਾ ਹੈਗਾ ਉਹ ਆਪਣੇ ਅੱਖੀਂ ਦੇਖਿਆ। ਜਿਹੜੀਆਂ ਚੀਜ਼ਾਂ ਆਪਾਂ ਟੀ ਵੀ 'ਤੇ ਦੇਖਦੇ ਰਹੇ ਹਾਂ, ਉਸ ਨੂੰ ਆਪਣੇ ਅੱਖੀਂ ਸਾਰੇ ਦੋਸਤਾਂ ਨੇ ਦੇਖਿਆ ਤੇ ਇੰਜੋਏ ਕੀਤਾ।